ਬਹੁਤ ਗਰੀਬ ਹਾਂ, ਮੇਰੇ ਕੋਲ ਪੈਸਾ ਹੈ ਨਹੀਂ, ਬਸ ਜੋ ਹੈ ਆ ਦੇਖੋ ਸਾਹਮਣੇ ਬੱਕਰੀਆਂ, ਇਹੀ ਮੇਰਾ ਸਾਰਾ ਕੁਝ ਆ। ਮੈਂ ਸੁਣਿਆ ਸੀ ਕਿਸੇ ਵੱਡੇ ਮਹਾਂਪੁਰਖਾਂ ਤੋਂ ਵੀ ਜੇ ਅਸੀਂ ਸਾਧੂਆਂ ਦੀ ਸੇਵਾ ਕਰੀਏ ਮਨ ਇੱਛੇ ਫਲ ਮਿਲ ਜਾਂਦੇ ਆ। ਮਹਾਰਾਜ ਜੀ ਕਹਿੰਦੇ, ਭਾਈ ਤੂੰ ਚਾਹੁੰਦਾ ਕੀ ਹੈ? ਉਹ ਆਜੜੀ ਕਹਿਣ ਲੱਗਾ, ਮਹਾਰਾਜ ਮੇਰੇ ਹਿਰਦੇ ਦੀ ਇਹ ਭਾਵਨਾ ਵੇ ਕਿ ਮੈਨੂੰ ਇਹ ਥਾਂ ਦਾ ਰਾਜ ਮਿਲ ਜਾਵੇ, ਜੇ ਮੈਂ ਇਹ ਦੇਸ਼ ਦਾ ਰਾਜਾ ਮੈਂ ਬਣ ਜਾਵਾਂ। ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਹੈ ਕਿ ਇੱਕ ਬੱਕਰੀਆਂ ਚਰਾਉਣ ਵਾਲਾ ਰਾਜਾ ਕਿਵੇਂ ਬਣ ਜਾਵੇਗਾ। ਇਹੀ ਕਵਾਂਗੇ ਵੀ ਜੇ ਕੋਈ ਸਾਨੂੰ ਬੱਕਰੀਆਂ ਚਰਾਉਣ ਵਾਲਾ ਮਿਲ ਜੇ, ਕਹਿ ਦੇਵੇ ਵੀ ਮੈਂ ਤੇ ਪ੍ਰਧਾਨ ਮੰਤਰੀ ਬਣਨਾ, ਆਪਾਂ ਨੂੰ ਯਕੀਨ ਨਹੀਂ ਆਉਣਾ। ਹੁਣ ਦੇਖੋ, ਅਸੀਂ ਆਪਦੀ ਜ਼ਿੰਦਗੀ ਵਿੱਚ ਸੋਚੀਏ ਵੀ ਗਰੀਬ ਬੰਦਾ ਰਾਜਾ ਕਿਵੇਂ ਬਣ ਜਾਊਗਾ। ਪਰ ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਸਾਧ ਸੰਗਤ ਜੀ ਕਿ ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਪਰਮਾਤਮਾ ਚਾਹਵੇ, ਭਗਤ ਸਹਿਬਾਨ ਵੀ ਕਹਿੰਦੇ ਆ ਕਿ ਉਹ ਇੱਕ ਮੰਗਤੇ ਨੂੰ ਰਾਜਾ ਬਣਾ ਸਕਦਾ, ਉਸ ਤੋਂ ਰਾਜ ਕਰਵਾ ਦਿੰਦਾ ਤੇ ਰਾਜੇ ਨੂੰ ਭੀਖ ਮੰਗਣ ਲਾ ਦਿੰਦਾ। ਜੇ ਉਹ ਚਾਹਵੇ ਪ੍ਰਮਾਤਮਾ ਕਿਸੇ ਮੂਰਖ ਬੰਦੇ ਨੂੰ ਵਿਦਵਾਨ ਤੇ ਵਿਦਵਾਨ ਨੂੰ ਮੂਰਖ ਬਣਾ ਦਿੰਦਾ, ਕੁਝ ਵੀ ਕਰ ਸਕਦਾ। ਇਹਦੇ ਵਿੱਚ ਕੋਈ ਸ਼ੰਕਾ ਕਰਨ ਵਾਲੀ ਗੱਲ ਨਹੀਂ ਹੈ। ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਉਸ ਆਜੜੀ ਦੇ ਦਿਲ ਦੀ ਜਿਹੜੀ ਸੀ ਨਾ ਗੱਲ, ਉਹ ਪੂਰੀ ਕਰਨੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ ਤੇ ਕਹਿਣ ਲੱਗੇ ਵੀ ਇਹ ਹੋ ਜਾਵੇਗਾ ਜੇ ਤੂੰ ਫੁਰਨਾ ਬਣਾਇਆ ਏ ਮਨ ਵਿੱਚ। ਗੁਰੂ ਸਾਹਿਬ ਜੀ ਕਹਿੰਦੇ, ਤੂੰ ਦੁੱਧ ਲੈ ਕੇ ਆਇਆ ਏ ਤੇ ਤੇਰੀ ਭਾਵਨਾ ਏ ਕਿ ਮੈਂ ਰਾਜਾ ਬਣਨਾ ਵਾਂ, ਇਹ ਵੀ ਪੂਰੀ ਹੋ ਜਾਵੇਗੀ। ਆਜੜੀ ਜਿਹੜਾ ਸੀ ਨਾ ਉਹ ਥੋੜਾ ਭੋਲਾ ਸੀ। ਇਹ ਵੀ ਗੱਲ ਯਾਦ ਰੱਖਣੀ ਕਿ ਰੱਬ ਮਿਲਦਾ ਵੀ ਭੋਲੇ ਬੰਦੇ ਨੂੰ ਏ, ਚਲਾਕ ਬੰਦੇ ਦੇ ਨੇੜੇ ਰੱਬ ਆ ਹੀ ਨਹੀਂ ਸਕਦਾ, ਉਹਨੂੰ ਕਦੇ ਪਰਮੇਸ਼ਰ ਦੀ ਪ੍ਰਾਪਤੀ ਹੋ ਹੀ ਨਹੀਂ ਸਕਦੀ। ਕਿਉਂਕਿ ਜਿਹੜਾ ਹੰਕਾਰ ਆ ਤੇ ਚਲਾਕੀ ਹੈ ਨਾ, ਇਹ ਬੰਦੇ ਦੀ ਬੋਲ ਤੇ ਤੋਰ ਦੋਨੋਂ ਬਦਲ ਦਿੰਦੇ ਆ। ਅਹੰਕਾਰ ਬੰਦੇ ਦੀ ਚਾਲ ਬਦਲ ਦਿੰਦਾ। ਦੇਖੋ ਕਦੇ ਹੰਕਾਰੀ ਬੰਦੇ ਨੂੰ, ਉਸ ਚੋਂ ਨਿਮਰਤਾ ਸੀ। ਹੁਣ ਸਤਿਗੁਰ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਦੇਖੋ ਜੀ ਇਹ ਬੱਕਰੀਆਂ ਚਾਰਨ ਵਾਲੇ ਨੇ ਤੁਹਾਨੂੰ ਦੁੱਧ ਛਕਾਇਆ ਏ, ਭਾਈ ਸਾਹਿਬ ਜੀ ਤੁਸੀਂ ਇਹਦਾ ਦੁੱਧ ਛਕਿਆ ਏ, ਹੁਣ ਇਹ ਬੱਕਰੀਆਂ ਚਾਰਨ ਵਾਲੇ ਨੂੰ ਵਰ ਦਿਓ। ਸਾਧ ਸੰਗਤ ਜੀ, ਇਹ ਗੁਰੂ ਦਾ ਸੁਭਾਅ ਏ। ਗੁਰੂ ਹਮੇਸ਼ਾ ਆਪਣੇ ਸਿੱਖ ਦੀ ਵਡਿਆਈ ਕਰਵਾਉਂਦੇ ਆ। ਤਾਂ ਹੀ ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ ਇਹ ਆਜੜੀ ਨੂੰ ਵਰ ਦੇ। ਪਰ ਭਾਈ ਮਰਦਾਨਾ ਜੀ ਸਭ ਕੁਝ ਕਰਨ ਵਾਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੁਸੀਂ ਹੋ, ਐਦਾਂ ਦੀ ਉਹਨਾਂ ਦੀ ਭਾਵਨਾ ਏ। ਫਿਰ ਜਦੋਂ ਮਹਾਰਾਜ ਜੀ ਨੇ ਕਿਹਾ ਵੀ ਹੁਕਮ ਆ ਸਾਡਾ, ਉਦੋਂ ਫਿਰ ਭਾਈ ਮਰਦਾਨਾ ਜੀ ਨੇ ਆਜੜੀ ਨੂੰ ਤਿੰਨ ਬਚਨ ਕੀਤੇ ਸੀਗੇ।